ਗਉੜੀ ਕਬੀਰ ਜੀ। ਮਨ ਕਾ ਸੁਭਾਉ ਮਨਹਿ ਵਿਆਪੀ, ਮਨਹਿ ਮਾਰ ਕਵਨ ਸਿਧ ਥਾਪੀ। ਕਵਨ ਸੋ ਮੁਨ ਜੋ ਮਨ ਮਾਰੈ, ਮਨ ਕਉ ਮਾਰ ਕਹੋ ਕਿਸ ਤਾਰੈ। ਰਹਾਉ। ਮਨ ਅੰਤਰ ਬੋਲੈ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਧਸੂਦਨ ਤ੍ਰਿਭਵਨ ਦੇਉ। ਗਉੜੀ ਕਬੀਰ ਜੀ। ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰਹਿ ਉਜਿਆਰਾ, ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਏ, ਹਿਰਦੈ RAM ਮੁਖ ਰਾਮੈ ਹੋਏ। ਗਉੜੀ ਕਬੀਰ ਜੀ। ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂਕਲ ਜੇਵਰੀ ਲੈ ਹੈ ਆਈ। ਆਪਨ ਨਗਰ ਆਪ ਤੇ ਬਾਂਧਿਆ, ਮੋਹ ਕੈ ਫਾਂਦ ਕਾਲ ਸਰ ਸਾਂਧਿਆ। ਰਹਾਉ। ਕਟੀ ਨਾ ਕਟੈ ਟੂਟ ਨਹਿ ਜਾਈ, ਸਾ ਸਾਂਪਨ ਹੋਏ ਜਗ ਕਉ ਖਾਈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ RAM ਕਹਿ ਛੂਟਿਆ। ਗਉੜੀ ਕਬੀਰ ਜੀ। ਦੇ ਮੁਹਾਰ ਲਗਾਮ ਪਹਿਰਾਵਉ, ਸਗਲ ਤਾਂ ਜੀਨ ਗਗਨ ਦੌਰਾਵਉ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੈ ਪਗ ਧਰ ਲੀਜੈ। ਰਹਾਉ। ਚੱਲ ਰੇ ਬੈਕੁੰਠ ਤੁਝੈ ਲੈ ਤਾਰਉ, ਹਿਚਹਿ ਤਾਂ ਪ੍ਰੇਮ ਕੈ ਚਾਬਕ ਮਾਰਉ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹਿ ਨਿਰਾਰਾ। ਗਉੜੀ ਕਬੀਰ ਜੀ। ਜਿਹ ਮੁਖ ਪਾਂਚਉ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂ ਕਟਲਾਏ। ਇਕ ਦੁਖ RAM ਰਾਏ ਕਾਟਹੁ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਰਹਾਉ। ਕਾਇਆ ਵਿਗੂਤੀ ਬਹੁ ਬਿਧ ਭਾਂਤੀ, ਕੋ ਜਾਰੇ ਕੋ ਗੱਡ ਲੈ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵਹੁ, ਪਾਛੈ ਤੇ ਜਮ ਕਿਉ ਨਾ ਪਠਾਵਹੁ। ਗਉੜੀ ਕਬੀਰ ਜੀ। ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾਂ ਰਾਖੈ ਕਵਨਾ। RAM ਜਪਤ ਤਨ ਜਰ ਕੀ ਨਾ ਜਾਏ, RAM ਨਾਮ ਚਿਤ ਰਹਿਆ ਸਮਾਏ। ਰਹਾਉ। ਕਾ ਕੋ ਜਰੈ ਕਾਹੇ ਹੋਏ ਹਾਨ, ਨਟਵਟ ਖੇਲੈ ਸਾਰੰਗ ਪਾਨ। ਕਹੋ ਕਬੀਰ ਅੱਖਰ ਦੋਇ ਭਾਖ, ਹੋਏਗਾ ਖਸਮ ਤਾਂ ਲੇਗਾ ਰਾਖ। ਗਉੜੀ ਕਬੀਰ ਜੀ। ਦੋ ਪਦੇ। ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨ ਛੂਟਸ ਮਾਇਆ। ਕੈਸੇ ਜੀਵਨ ਹੋਏ ਹਮਾਰਾ।
ਜਬ ਨਾ ਹੋਏ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜਉ ਅਸਮਾਨ, RAM ਸਮਾਨ ਨਾ ਦੇਖਉ ਆਨ। ਗਉੜੀ ਕਬੀਰ ਜੀ। ਜਿਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜਈਆ। ਰਹਾਉ। ਕਹਿਤ ਕਬੀਰ ਸੁਨਹੁ ਮਨ ਮੇਰੇ, ਇਹੀ ਹਵਾਲ ਹੋਹੇਂਗੇ ਤੇਰੇ। ਗਉੜੀ ਗੁਆਰੇਰੀ ਕੇ ਪਦੇ 35। ਰਾਗ ਗਉੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮਹੁ ਨ ਮੰਗਿਆ ਭਾਵੈ। ਵਿਖਿਆ ਅਜਹੁ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ, ਸੋ ਸੁਖ ਹਮਹੁ ਸਾਚ ਕਰ ਜਾਨਾ। ਸਨਕਾਦਿਕ ਨਾਰਦ ਮੁਨ ਸ਼ੇਖਾ, ਤਿਨ ਭੀ ਤਨ ਮਹਿ ਮਨ ਨਹੀਂ ਪੇਖਾ। ਇਸ ਮਨ ਕਉ ਕੋਈ ਖੋਜਹੁ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੈ ਪ੍ਰੇਮ ਇਨਹੀ ਹੈ ਜਾਨਾ। ਇਸ ਮਨ ਕੋ ਨਹੀਂ ਆਵਨ ਜਾਣਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਇਸ ਮਨ ਕੋ ਰੂਪ ਨ ਰੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਇਹ ਮਨ ਲੀਣ ਭਏ ਸੁਖ ਦੇਉ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਗਉੜੀ ਗੁਆਰੇਰੀ। ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਸਾਧਕ ਸਿੱਧ ਸਗਲ ਮੁਨਹਾਰੇ, ਏਕ ਨਾਮ ਕਲਪ ਤਰ ਤਾਰੇ। ਜੋ ਹਰ ਹਰੇ ਸੋ ਹੋਏ ਨਾ ਆਨਾ, ਕਹੇ ਕਬੀਰ RAM ਨਾਮ ਪਛਾਨਾ। ਗਉੜੀ ਭੀ ਸੋਰਠ ਭੀ। ਰੇ ਜੀ ਨਿਲਜ ਲਾਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਰਹਾਉ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਘਰ ਜਾਤ ਨ ਸੋਹੀ। ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਵਲਾ ਚਰਨ ਸ਼ਰਨ ਹੈ ਜਾ ਕੇ, ਕਹੋ ਜਨ ਕਾ ਨਾਹੀ ਘਰ ਤਾਕੇ। ਸਭ ਕੋ ਕਹੈ ਜਾਸ ਕੀ ਬਾਤਾ, ਸੋ ਸਮਰੱਥ ਨਿਜ ਪਤ ਹੈ ਦਾਤਾ। ਕਹੈ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨਾ ਹੋਈ।